ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਭਾਈ ਮਰਦਾਨਾ ਜੀ ਸਮੇਤ ਇੱਕ ਪਿੰਡ ਵਿੱਚ ਪਹੁੰਚ ਗਏ। ਉਸ ਪਿੰਡ ਵਿੱਚ ਇੱਕ ਜੋਗੀ ਲੋਕਾਂ ਦੇ ਸਿਲੇ ਕੱਟਦਾ ਸੀ। ਇੱਕ ਦਿਨ ਉਸ ਜੋਗੀ ਨੇ ਇੱਕ ਢੋਲ ਵਾਲਾ ਆਪਣੇ ਪਾਸ ਬੁਲਾਇਆ ਤੇ ਆਖਣ ਲੱਗਾ ਕਿ ਮੈਂ ਪੂਰੇ 30 ਦਿਨਾਂ ਦੇ ਤਪ ਵਾਸਤੇ ਚੱਲਾ ਹਾਂ। ਇਹਨਾਂ 30 ਦਿਨਾਂ ਵਿੱਚ ਮੈਂ ਭੁੱਖੇ ਰਹਿ ਕੇ ਤਪ ਕਰਾਂਗਾ ਤੇ ਤੂੰ ਪੂਰੇ 30 ਦਿਨਾਂ ਤੱਕ ਮੇਰੇ ਭੋਰੇ ਦੇ ਬਾਹਰ ਢੋਲ ਵਜਾਉਂਦੇ ਰਹਿਣਾ ਹੈ। ਇੰਨੀ ਗੱਲ ਕਹਿਣ ਤੋਂ ਬਾਅਦ ਜੋਗੀ ਨੇ ਢੋਲੀ ਨੂੰ ਪੈਸੇ ਦੇ ਦਿੱਤੇ ਤੇ ਆਪ ਤਪ ਕਰਨ ਵਾਸਤੇ ਭੋਰੇ ਦੇ ਅੰਦਰ ਚਲਾ ਗਿਆ। ਜੋਗੀ ਨੇ ਅੰਦਰ ਤਪ ਕਰਨਾ ਸ਼ੁਰੂ ਕਰ ਦਿੱਤਾ ਤੇ ਢੋਲੀ ਨੇ ਬਾਹਰ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਜਦੋਂ ਲੋਕਾਂ ਨੇ ਢੋਲ ਵੱਜਦਾ ਦੇਖਿਆ ਤੇ ਉੱਥੇ ਬਹੁਤ ਜ਼ਿਆਦਾ ਭੀੜ ਇਕੱਠੀ ਹੋ ਗਈ ਤੇ ਉਸ ਢੋਲ ਦੀ ਆਵਾਜ਼ ਸੁਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਪਹੁੰਚ ਗਏ ਤੇ ਢੋਲ ਵਾਲੇ ਨੂੰ ਦੇਖਣ ਲੱਗੇ। ਢੋਲ ਵਾਲਾ ਸਵੇਰੇ ਤੋਂ ਬਿਨਾਂ ਕੁਝ ਖਾਧੇ ਪੀਤੇ ਢੋਲ ਵਜਾ ਰਿਹਾ ਸੀ, ਕਿਉਂਕਿ ਜੋਗੀ ਨੇ ਉਸ ਨੂੰ ਕਿਹਾ ਸੀ ਕਿ ਜਿੰਨੇ ਦਿਨ ਮੈਂ ਭੋਰੇ ਵਿੱਚੋਂ ਬਾਹਰ ਨਹੀਂ ਆਉਂਦਾ, ਉਨੇ ਦਿਨ ਢੋਲ ਰੁਕਣਾ ਨਹੀਂ ਚਾਹੀਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਸ ਢੋਲੀ ਦੇ ਚਿਹਰੇ ਵੱਲ ਦੇਖ ਕੇ ਦਇਆ ਆ ਗਈ ਤੇ ਉਹ ਢੋਲੀ ਨੂੰ ਪੁੱਛਣ ਲੱਗੇ ਕਿ ਭਾਈ, ਤੂੰ ਢੋਲ ਕਿਉਂ ਵਜਾ ਰਿਹਾ ਏਂ? ਤਦ ਢੋਲੀ ਨੇ ਸਾਰੀ ਗੱਲਬਾਤ ਗੁਰੂ ਜੀ ਨੂੰ ਦੱਸੀ ਤੇ ਗੁਰੂ ਜੀ ਨੇ ਕਿਹਾ, ਤੂੰ ਇੱਕ ਕੰਮ ਕਰ ਕਿ ਇਹ ਢੋਲ ਵਜਾਉਣਾ ਬੰਦ ਕਰ ਦੇ। ਤਦ ਢੋਲੀ ਨੇ ਕਿਹਾ ਕਿ ਮੈਂ ਢੋਲ ਵਜਾਉਣਾ ਬੰਦ ਨਹੀਂ ਕਰ ਸਕਦਾ, ਕਿਉਂਕਿ ਮੈਂ ਜੋਗੀ ਤੋਂ ਢੋਲ ਵਜਾਉਣ ਲਈ ਪੈਸੇ ਲਏ ਹੋਏ ਹਨ। ਤੇ ਗੁਰੂ ਜੀ ਨੇ ਕਿਹਾ, ਜੇਕਰ ਅਸੀਂ ਤੈਨੂੰ ਜੋਗੀ ਤੋਂ ਜ਼ਿਆਦਾ ਪੈਸੇ ਦੇ ਦਈਏ ਤਾਂ ਢੋਲੀ ਗੁਰੂ ਜੀ ਦੀ ਗੱਲ ਨੂੰ ਮੰਨ ਗਿਆ ਤੇ ਉਸਨੇ ਢੋਲ ਵਜਾਉਣਾ ਬੰਦ ਕਰ ਦਿੱਤਾ। ਜਦੋਂ ਢੋਲ ਵਜਾਉਣਾ ਬੰਦ ਹੋਇਆ ਤਾਂ ਹੌਲੀ-ਹੌਲੀ ਉੱਥੇ ਭੀੜ ਘਟਣੀ ਸ਼ੁਰੂ ਹੋ ਗਈ। ਕੁਝ ਸਮੇਂ ਬਾਅਦ ਉਹ ਜਗ੍ਹਾ ਬਿਲਕੁਲ ਖਾਲੀ ਹੋ ਗਈ। ਜਦ 30 ਦਿਨਾਂ ਬਾਅਦ ਜੋਗੀ ਦੀ ਤਪੱਸਿਆ ਖਤਮ ਹੋਈ ਤਾਂ ਉਹ ਆਪਣੇ ਭੋਰੇ ਵਿੱਚੋਂ ਬਾਹਰ ਆਇਆ। ਜਦੋਂ ਉਸਨੇ ਦੇਖਿਆ ਕਿ ਮੇਰੇ ਸਵਾਗਤ ਵਾਸਤੇ ਇੱਥੇ ਇੱਕ ਵੀ ਬੰਦਾ ਨਹੀਂ ਹੈ, ਤੇ ਉਹ ਗਸ਼ ਖਾ ਕੇ ਜ਼ਮੀਨ ਤੇ ਡਿੱਗ ਪਿਆ। ਜਦੋਂ ਜੋਗੀ ਜ਼ਮੀਨ ਤੇ ਡਿੱਗ ਗਿਆ ਤਾਂ ਲੋਕੀ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਜੋਗੀ ਦੀ ਵਾਹ-ਵਾਹ ਕਰਨ ਲੱਗੇ ਕਿ ਇੰਨੇ ਦਿਨਾਂ ਤੋਂ ਇਹਨਾਂ ਨੇ ਭੁੱਖੇ ਪਿਆਸੇ ਰਹਿ ਕੇ ਤਪ ਕੀਤਾ, ਹੁਣ ਵਿਚਾਰਾ ਚੱਕਰ ਖਾ ਕੇ ਡਿੱਗ ਪਿਆ ਹੈ। ਤੇ ਲੋਕਾਂ ਦੀ ਵਾਹ-ਵਾਹ ਸੁਣ ਕੇ ਜੋਗੀ ਉੱਠ ਕੇ ਫਿਰ ਤੋਂ ਖਲੋ ਗਿਆ ਤੇ ਲੋਕਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਦੱਸਣ ਲੱਗਾ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੋਲੇ ਭਾਲੇ ਲੋਕਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਭਾਈ, ਤੁਹਾਨੂੰ ਨਹੀਂ ਪਤਾ ਕਿ ਇਸ ਜੋਗੀ ਨੇ ਸੂਰਤਾਂ ਵਿੱਚ ਤਾਂ ਕੁਝ ਵੀ ਨਹੀਂ ਖਾਧਾ, ਪਰ ਸੂਖਸ਼ਮਾਂ ਵਿੱਚ ਇਸਨੇ ਬਹੁਤ ਕੁਝ ਖਾਧਾ ਹੈ। ਭਾਵ ਇਹ ਤਪ ਕਰ ਰਿਹਾ ਸੀ ਤਾਂ ਇਸ ਅੰਦਰ ਹਉਮੈ ਦੇ ਜਿਹੜੇ ਫੁਰਨੇ ਸਨ, ਉਹ ਭੋਜਨ ਬਣ ਕੇ ਕੰਮ ਕਰ ਰਹੇ ਸਨ। ਇਹ ਜਦੋਂ ਆਪਣੇ ਦਿਨ ਗਿਣਦਾ ਸੀ ਤਾਂ ਇਸ ਅੰਦਰ ਇਸ ਗੱਲ ਦੀ ਹਉਮੈ ਪੈਦਾ ਹੋਈ ਸੀ ਕਿ ਜਦੋਂ ਮੈਂ ਬਾਹਰ ਨਿਕਲਾਂਗਾ ਤਾਂ ਮੇਰੀ ਵਾਹ-ਵਾਹ ਹੋਵੇਗੀ ਤੇ ਲੋਕ ਮੇਰੀ ਧੰਨ-ਧੰਨ ਕਰਦੇ ਨਹੀਂ ਥੱਕਣਗੇ ਤੇ ਮੈਂ ਇਸ ਇਲਾਕੇ ਵਿੱਚ ਮੰਨਿਆ ਪਰਮੰਨਿਆ ਜਾਵਾਂਗਾ। ਇਸ ਜੋਗੀ ਨੇ ਅੰਨ ਭਾਵੇਂ ਨਹੀਂ ਖਾਧਾ, ਪਰ ਹਉਮੈ ਰੱਜ ਕੇ ਖਾਧੀ ਹੈ। ਜਦੋਂ ਇਹ ਬਾਹਰ ਨਿਕਲਿਆ ਤਾਂ ਇਸ ਨੂੰ ਹਉਮੈ ਦੀ ਖੁਰਾਕ ਨਹੀਂ ਮਿਲੀ, ਭਾਵ ਲੋਕ ਨਹੀਂ ਮਿਲੇ, ਵਾਹ-ਵਾਹ ਨਹੀਂ ਮਿਲੀ। ਤੇ ਇਹ ਬੇਹੋਸ਼ ਹੋ ਕੇ ਡਿੱਗ ਪਿਆ। ਫਿਰ ਤੁਸੀਂ ਦੁਬਾਰਾ ਤੋਂ ਆਣ ਕੇ ਵਾਹ-ਵਾਹ ਕੀਤੀ ਤੇ ਇਹ ਦੁਬਾਰਾ ਉੱਠ ਕੇ ਖੜ੍ਹਾ ਹੋ ਗਿਆ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇੰਨਾ ਸੱਚ ਸੁਣ ਕੇ ਜੋਗੀ ਗੁਰੂ ਜੀ ਦੇ ਪੈਰੀਂ ਪੈ ਗਿਆ ਤੇ ਆਖਣ ਲੱਗਾ ਕਿ ਸੰਤ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਤਪ ਕੀਤਾ ਹੈ, ਪਰ ਮੈਨੂੰ ਉਸਦਾ ਕੋਈ ਫਲ ਨਹੀਂ ਮਿਲਿਆ, ਕਿਉਂਕਿ ਮੈਂ ਨਹੀਂ ਜਾਣਦਾ ਕਿ ਮੇਰੇ ਅੰਦਰ ਕਿਹੜੀ ਕਮਜ਼ੋਰੀ ਹੈ। ਪਰ ਹੁਣ ਤੁਹਾਡੇ ਵਚਨਾਂ ਨੂੰ ਸੁਣ ਕੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ ਤੇ ਅੱਜ ਤੋਂ ਬਾਅਦ ਮੈਂ ਜਦੋਂ ਵੀ ਤਪ ਕਰਾਂਗਾ, ਲੋਕਾਂ ਦੇ ਭਲੇ ਵਾਸਤੇ ਕਰਾਂਗਾ, ਨਾ ਕਿ ਆਪਣੇ ਭਲੇ ਵਾਸਤੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਜੋਗੀ ਨੂੰ ਚੰਗੇ ਮਾਰਗ ਤੇ ਚੱਲਣ ਦਾ ਆਸ਼ੀਰਵਾਦ ਦਿੱਤਾ ਤੇ ਲੋਕਾਂ ਦਾ ਭਲਾ ਕਰਨ ਲਈ ਅਗਾਂਹ ਵੱਲ ਚੱਲ ਪਏ। ਸਤਿਨਾਮ ਸ਼੍ਰੀ ਵਾਹਿਗੁਰੂ।